ਤੈਨੂੰ ਐ ਪਤਾ ਚੌਰਾ ਕਿਹਨੂੰ ਕਹਿੰਦੇ ਆ?
ਪਤਾ ਤਾਂ ਹੈਗਾ, ਹੁਣ ਮੈਂ ਤੈਨੂੰ ਕੀ ਕਹਾਂ, ਪਰਿਵਾਰ ਘਰੇ ਆਇਆ ਹੈਗਾ ਚੌਰਾ। ਹੁਣ ਮੈਂ ਸਾਰਿਆਂ ਸਾਹਮਣੇ ਕੁਝ ਕਹਿ ਵੀ ਨਹੀਂ ਸਕਦੀ ਚੌਰਾ ਕੀ ਹੁੰਦਾ।
ਓਏ, ਉਹ ਗੱਲ ਤੂੰ ਉਲਟ ਪਾਸੇ ਲੈ ਗਈ। ਮੈਂ ਤੈਨੂੰ ਕਹਿ ਰਿਹਾ ਵੀ ਬਾਈਆਂ ਦੀ ਫਿਲਮ ਆਈ ਆ ਚੌਰਾ। ਆ ਬਾਈ ਨੂੰ ਦੇਖ, ਜਾਣਦੀ ਆ ਵੀਰੇ ਨੂੰ?
ਹਾਂ, ਜਾਣਦੇ ਵੀਰੇ ਨੂੰ ਨਾ ਮੈਂ।
ਆ ਵੀਰ ਨੂੰ ਜਾਣਦੀ ਆ?
ਇਹ ਵੀਰੇ ਨੂੰ ਵੀ ਜਾਣਦੀ ਆ ਮੈਂ, ਉਹ ਵੀਰੇ ਨੂੰ ਵੀ ਜਾਣਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੇਖੋ, ਆਪਣੇ ਘਰੇ ਮਹਾਨ ਹਸਤੀ ਆਈਆਂ। ਇੱਕ ਆ ਖੜਾ ਵੀਰ, ਇੱਕ ਆਹ ਭਰਾ ਖੜਾ ਆਪਣਾ।
ਇੱਕ ਮੇਰਾ ਵੀਰਾ ਆ ਖੜਾ ਗਾ, ਮੇਰਾ ਵੀਰਾ।
ਤੁਸੀਂ ਇਹਨਾਂ ਨੂੰ ਤਾਂ ਜਾਣਦੇ ਹੀ ਹੋ, ਦੱਸਣ ਦੀ ਲੋੜ ਹੀ ਨਹੀਂ ਹੈ ਨਾ ਆਪਾਂ ਨੂੰ। ਇਹਨਾਂ ਦੀ ਵੀਰੇ ਵੀਰੇ ਦੀ ਫਿਲਮ ਆਈ ਇਹਨਾਂ ਦੀ ਚੌਰਾ। ਤੁਸੀਂ YouTube channel, ਕਿਹੜਾ ਚੈਨਲ ਸੀ?
YouTube just Dhillon.
Just Dhillon channel ਆ YouTube ਇਹਨਾਂ ਦਾ। ਤੁਸੀਂ ਜਦੋਂ ਸਰਚ ਕਰੋਗੇ ਨਾ, ਚੌਰਾ ਫਿਲਮ ਅੱਗੇ ਆ ਜਾਊਗੀ। ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਆ।
ਸ਼ੇਅਰ ਕਰਨੀ ਆ ਮੇਰੇ ਵੀਰਿਆਂ ਨੂੰ, ਵੱਡ- ਵੱਡਿਆਂ ਨੂੰ।
ਤੇ ਵੀਡੀਓ ਲਾਈਕ ਕਰਨੀ ਆ।
ਵੱਧ ਤੋਂ ਵੱਧ
ਅਸੀਂ ਛੋਟੇ ਆ ਭੈਣੇ।
ਪਹਿਲਾਂ ਤਾਂ ਸਬਸਕ੍ਰਾਈਬ ਕਰਿਓ ਚੈਨਲ, ਜਰੂਰ ਸਬਸਕ੍ਰਾਈਬ ਕਰਿਓ। ਜਸਟ ਢਿੱਲੋਂ ਚੈਨਲ ਆ ਜੀ ਇਹਨਾਂ ਦਾ। ਤੇ ਬਾਕੀ ਬਾਈ ਜੀ ਦੱਸਣਗੇ।
ਹਾਂ ਹਾਂ।
ਤੇ ਜਦੋਂ ਤੁਸੀਂ YouTube ਤੇ ਜਾਓਗੇ, ਉੱਥੇ ਜਸਟ ਢਿੱਲੋਂ ਭਰੋਗੇ ਤਾਂ ਤੁਹਾਨੂੰ ਉੱਥੇ ਆਪਣੀ ਵੈਬ ਸੀਰੀਜ਼ ਦੇ ਸੱਤ ਪਾਰਟ ਨੇ ਤੇ ਸਾਰੀ ਵੈਬ ਸੀਰੀਜ਼ ਉੱਥੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਪਲੇਲਿਸਟ ਵੀ ਦੇਖ ਸਕਦੇ ਹੋ। ਤੇ ਬਾਕੀ ਅਸੀਂ ਬਾਈ ਹੁਣਾਂ ਕੋਲੇ ਆਏ ਹਾਂ ਤੇ ਐਡਾ ਪਿਆਰਾ ਤੇ ਐਡਾ ਸੋਹਣਾ ਪਰਿਵਾਰ ਹੈ ਨਾ, ਹਸਮੁਖ ਕਰਦਾ ਚਿਹਰਾ, ਭੈਣ, ਬਾਈ, ਤੇ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ।
ਬਹੁਤ ਜ਼ਿਆਦਾ, ਕਿਉਂਕਿ ਮੈਂ ਬਾਈ ਨਾਲ ਗੱਲ ਕਰ ਰਿਹਾ ਸੀ ਪਹਿਲਾਂ ਵੀ ਵੀ ਜਦੋਂ ਅਸੀਂ ਬਣਾਉਂਦੇ ਨਹੀਂ ਹੁੰਦੇ ਸੀ ਵੀਡੀਓ, ਬਾਈ ਤਾਂ ਕਾਫੀ ਟਾਈਮ ਦੇ ਬਣਾ ਰਹੇ ਨੇ, ਉਦੋਂ ਅਸੀਂ ਇਹਨਾਂ ਨੂੰ ਦੇਖਦੇ ਹੁੰਦੇ ਸੀ। ਹਾਂ, ਸਾਨੂੰ ਐਂ ਲੱਗਦਾ ਹੁੰਦਾ ਸੀ ਵੀ ਵੀ ਕਿਆ ਬਾਤ ਹੈ ਬਾਈ, ਤੁਹਾਡੇ ਬਹੁਤ ਘੈਂਟ ਯਾਨੀ ਕਿ ਕੰਟੈਂਟ ਹੁੰਦੇ ਨੇ।
ਠੀਕ ਹੈ ਜੀ।
ਤੇ ਵੀ ਆਨੰਦ ਆ ਜਾਂਦਾ ਸੀ। ਤੇ ਉਦੋਂ ਤੋਂ ਐ ਸੀ ਵੀ ਇੱਕ ਵਾਰੀ ਵੀ ਬ- ਇਹਨਾਂ ਨੂੰ ਮਿਲਣਾ ਜ਼ਰੂਰ ਆ ਬਾਈਆਂ ਨੂੰ, ਤੇ ਕਿਉਂਕਿ ਇਹ ਆਰਟ ਅਸਲ 'ਚ ਵੀ ਜੇ ਆਰਟ ਦੀ ਗੱਲ ਕਰੀਏ ਨਾ, ਆਪਾਂ ਸੋਸ਼ਲ ਮੀਡੀਆ ਤੇ ਆਪਾਂ ਜ਼ਿਆਦਾਤਰ ਦੇਖਦੇ ਆਂ ਵੀ ਆਪਾਂ ਜ਼ਿਆਦਾਤਰ ਅ, ਜਦੋਂ ਕੋਈ ਮਾੜੀ ਜੀ ਗੱਲ ਅਗਲਾ ਕਿਸੇ ਦੇ ਘਰੇ ਜਾ ਕੇ ਉਹੀ ਕਹਿ ਦਿੰਦਾ ਬਿਨਾਂ ਗੱਲ ਤੋਂ, ਵੀ ਉਹੀ ਬਿਨਾਂ ਗੱਲ ਤੋਂ ਜਿਹੜੇ ਵਾਇਰਲ ਹੋਏ ਹੁੰਦੇ ਨੇ, ਯਾਨੀ ਕਿ ਵੀ ਜਿਨ੍ਹਾਂ 'ਚ ਵੀ ਆਰਟ ਨਹੀਂ ਹੁੰਦਾ, ਸਿਰਫ ਇੱਕ ਰੀਲ ਨਾਰਮਲ, ਤੇ ਲੋਕ ਉਹਨਾਂ ਕੋਲੇ ਬਹੁਤ ਜਾਂਦੇ ਨੇ। ਪਰ ਕੋਈ ਗੱਲ ਨਹੀਂ, ਚਲੋ ਉਹਨਾਂ ਕੋਲੇ ਵੀ ਜਾਂਦੇ ਹੋ, ਪਰ ਵੀ ਜਿਹੜੇ ਅਸਲ ਚ ਆਰਟਿਸਟ ਨੇ ਨਾ, ਵੀ ਜਿਨ੍ਹਾਂ ਦੇ ਅੰਦਰ ਆਰਟ ਹੈਗਾ, ਜਿਹੜੇ ਬੰਦੇ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਪਿਆਰ ਜ਼ਰੂਰ ਕਰੋ। ਜਿਵੇਂ ਬਾਈਆਂ ਦਾ ਪਿੱਛੇ ਪੇਜ ਹੈਕ ਹੋ ਗਿਆ ਸੀ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਤੇ ਕਿਉਂਕਿ ਜਿਹੜਾ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ, ਜਦੋਂ ਉਹਦਾ ਕਿਤੇ ਨਾ ਕਿਤੇ ਵੀ ਰੋਜੀ ਰੋਟੀ ਤੇ ਲੱਤ ਵੱਜਣ ਵਾਲਾ ਕੰਮ ਹੋ ਜਾਂਦਾ, ਵੀ ਉਹ ਹੋ ਜੇ ਨਾ, ਉਦੋਂ ਬਾਅਦ ਦੁਬਾਰੇ ਖੜੇ ਹੋਣਾ ਬਹੁਤ ਔਖਾ ਹੁੰਦਾ। ਪਰ ਬਾਈਆਂ ਨੇ ਮਿਹਨਤ ਕਰਕੇ ਦੁਬਾਰੇ ਖੜੇ ਹੋਏ, ਅੱਜ ਫੇਰ ਬਹੁਤ ਵਧੀਆ ਵੀਡੀਓਜ਼ ਬਣਾ ਰਹੇ ਨੇ। ਤੇ ਵੀ ਜੇ ਤੁਸੀਂ ਜਿਵੇਂ ਪ੍ਰਮੋਸ਼ਨ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀ ਜਿਹੜੇ ਪ੍ਰਮੋਸ਼ਨ ਵਾਲੇ ਨੇ ਨਾ, ਵੀ ਜਿਹੜੇ ਘੈਂਟ ਆਰਟਿਸਟ ਨੇ, ਜਿਵੇਂ ਬਾਈ ਬਹੁਤ ਘੈਂਟ ਆਰਟਿਸਟ ਹੈ, ਵੀ ਇਹਨਾਂ ਦੀ ਕੈਮਿਸਟਰੀ ਬਹੁਤ ਵਧੀਆ ਹੈ, ਵੀ ਵੱਧ ਤੋਂ ਵੱਧ ਪ੍ਰਮੋਸ਼ਨ ਜਿਹੜੀ ਕਰਾਉਣੀ ਆ ਵੀ ਤੂੰ ਆਰਟਿਸਟਾਂ ਤੇ ਕਰਾਇਆ ਕਰੋ ਤੁਸੀਂ। ਜਿਵੇਂ ਅਸੀਂ ਸਾਡੀ ਵੈਬ ਸੀਰੀਜ਼ ਚੌਰਾ ਅਸੀਂ ਦੱਸਿਆ ਬਾਈਆਂ ਨੇ ਜਿਵੇਂ ਆ ਰਹੀ ਹੈ, ਕਿਉਂਕਿ ਮੇਰੀ ਇੱਛਾ ਸੀ ਦਿਲੋਂ ਕਾਫੀ ਟਾਈਮ ਤੋਂ ਵੀ ਜਦੋਂ ਕੋਈ ਚੀਜ਼ ਕੀਤੀ ਅਸੀਂ ਵੀ ਜਿਹੜੇ ਵੀ ਘੈਂਟ ਬੰਦੇ ਨੇ, ਆਰਟਿਸਟ ਨੇ, ਵੀ ਉਹਨਾਂ ਤੋਂ ਕਰਾਉਣੀ ਹੈ।
ਤੇ ਅਸੀਂ ਸ਼ੁਰੂਆਤ ਜਾਣੀ ਕਿ ਜਿਹੜੀ ਪ੍ਰਮੋਸ਼ਨ ਦੀ ਕੀਤੀ, ਬਾਈਆਂ ਤੋਂ ਕੀਤੀ, ਵੀ ਸਾਨੂੰ ਐ ਸੀ ਵੀ ਇਹਨਾਂ ਤੋਂ ਕਰਾਉਣੀ ਕਰਾਉਣੀ ਇਹਨਾਂ ਕੋਲੇ ਜਾ ਕੇ ਵੀ।
ਹਾਂ। ਸਾਡੀ ਵੈਬ ਸੀਰੀਜ਼ ਦੀ ਪਹਿਲੀ ਪ੍ਰਮੋਸ਼ਨ ਆ ਤੇ ਪਹਿਲੀ ਪ੍ਰਮੋਸ਼ਨ ਅਸੀਂ ਬਾਈ ਹੁਣਾਂ ਤੋਂ ਸ਼ੁਰੂ ਕੀਤੀ ਹੈ ਤੇ ਬਸ ਇਹ ਆ ਵੀ
ਤੇ ਬਸ ਵੀ ਸਾਨੂੰ ਐ ਲੱਗੇ ਵੀ ਅਸੀਂ ਜਦੋਂ ਅੱਗੇ ਦੇਖੀਏ ਨਾ ਵੀ ਪੰਜ ਛੇ ਮਹੀਨਿਆਂ ਦੇ ਵਿੱਚ ਵੀ ਬਾਈ ਬਣ ਕੇ ਤੁਸੀਂ ਆਓ, ਪ੍ਰਮੋਸ਼ਨ ਕਰਾਓ ਇਹਨਾਂ ਤੋਂ, ਕਿਉਂਕਿ ਬਹੁਤ ਘੈਂਟ ਗੱਲਬਾਤ ਹੈ ਇਹਨਾਂ 'ਚ।
ਹੂੰ
Thank you ਜੀ।
ਤੇ ਬਾਕੀ ਵੀਰੇ, ਮੇਰੀ ਪਹਿਲੀ ਪ੍ਰਮੋਸ਼ਨ ਆ ਇਹ। ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਉਹਨਾਂ ਤੱਕ ਪਹੁੰਚੂਗੀ ਜਿਹੜੇ ਪ੍ਰਮੋਸ਼ਨਾਂ ਕਰਾਉਣਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ ਤੇ ਬਾਈਆਂ ਦਾ ਚੈਨਲ ਸਬਸਕ੍ਰਾਈਬ ਕਰ ਲਿਓ। ਜਸਟ ਢਿੱਲੋਂ ਚੈਨਲ ਆ ਜਿਹਨਾਂ ਦਾ।
ਵੱਧ ਤੋਂ ਵੱਧ ਜੀ ਕਰਿਓ।
ਹਾਂ, ਚੌਰਾ ਵੈਬ ਸੀਰੀਜ਼, ਚੌਰਾ ਵੈਬ ਸੀਰੀਜ਼ ਜ਼ਰੂਰ ਦੇਖਿਓ।
ਚੌਰਾ ਵੈਬਸਾਈਟ ਜ਼ਰੂਰ ਦੇਖਿਓ ਜੀ।
ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਇਹਨਾਂ ਨੂੰ ਦੱਸਿਆ ਸੀ ਵੀ ਚੌਰਾ ਕੌਣ ਹੁੰਦਾ।
ਮੈਂ ਪਰਿਵਾਰ ਦੇ ਵਿੱਚ ਚੌਰਾ ਕਹਿ ਨਹੀਂ ਸਕਦੀ।
ਨਾਲੇ ਕਹਿਤਾ।